ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਹੈ ਤੁਹਾਡਾ Rajsandhu Farming ਦੇ ਵਿੱਚ। ਅੱਜ ਦੀ ਦੋਸਤੋ ਆਪਣੀ ਵਿਜ਼ਿਟ ਹੈਗੀ ਆ ਪਿੰਡ ਨਾਰਲੀ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਭਿੱਖੀਵਿੰਡ ਤੋਂ ਖਾਲੜੇ ਆਉਂਦੇ ਸਮੇਂ ਦੋਸਤੋ ਛੇ ਕਿਲੋਮੀਟਰ ਦੀ ਦੂਰੀ ਤੇ ਪਿੰਡ ਹੈਗਾ ਨਾਰਲੀ ਤੇ ਖਾਲੜਾ ਤਕਰੀਬਨ ਕਿਲੋ ਡੇਢ ਕਿਲੋਮੀਟਰ ਦੀ ਦੂਰੀ ਹੈਗੀ ਆ। ਤੇ ਖਾਸ ਵਿਜ਼ਿਟ ਤੁਸੀਂ ਆ ਜਿਹੜੀ ਦੋਸਤੋ ਪਿੰਡ ਨਾਰਲੀ ਕਰਨੀ ਆ। ਵੀਰ ਰਣਜੀਤ ਰਾਣਾ ਮੇਰੇ ਨਾਲ ਹੋਊਗਾ, ਬਿਲਕੁਲ ਇਨਫੋਰਮੇਸ਼ਨ ਆਪਾਂ ਉਹਨਾਂ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਇਸ ਘਰੋਂ ਦੋਸਤੋ ਇੱਕ ਪਹਿਲਾਂ ਵੀਡੀਓ ਆਪਾਂ ਅਪਲੋਡ ਕਰੀ ਸੀ ਆਪਣੇ ਚੈਨਲ ਦੇ ਉੱਪਰ, ਬਹੁਤ ਵਧੀਆ ਰਿਸਪੌਂਸ ਰਿਹਾ, ਕਾਫੀ ਵਧੀਆ ਚੰਗੇ ਪਸ਼ੂ ਹੁੰਦੇ ਆ, ਬਿਲਕੁਲ ਤਸੱਲੀ ਵਾਲੇ ਹੁੰਦੇ ਆ, ਬਾਕੀ ਜਿਹੜਾ ਭਾਅ ਪੜਤਾ ਬਿਲਕੁਲ ਵਾਜਬ ਹੁੰਦਾ, ਠੀਕ ਹੈ। ਤੇ ਅੱਜ ਇਸ ਵੀਡੀਓ ਦੇ ਵਿੱਚ ਇੱਕ ਤੁਹਾਨੂੰ ਆਪਾਂ ਝੋਟੀ ਦਿਖਾ ਦਾਂਗੇ, ਬਿਲਕੁਲ ਤਾਜ਼ੀ ਸੂਈ ਆ, ਢੇਲੀ ਆ ਤੇ ਇੱਕ ਵਹਿੜ ਹੋਵੇਗੀ, ਠੀਕ ਹੈ ਜੀ, ਬਿਲਕੁਲ ਨਾੜੂ ਨਾਲ ਆ ਬੱਚੇ ਦੇ। ਤੇ ਪੂਰੀ ਇਨਫੋਰਮੇਸ਼ਨ ਆਪਾਂ ਦੋ ਪਸ਼ੂਆਂ ਦੀ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ ਤੇ ਭਾਅ ਪੜਤਾ ਬਿਲਕੁਲ ਇਸ ਵੀਡੀਓ ਦੇ ਵਿੱਚ ਦੱਸਿਆ ਜਾਊਗਾ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖ ਲਿਓ। ਅੱਜ ਦੋਸਤੋ ਬਾਰਾਂ ਜੂਨ ਨੂੰ ਆਪਾਂ ਵੀਡੀਓ ਬਣਾ ਰਹੇ ਹਾਂ, ਸਮਾਂ ਤੁਸੀਂ ਨੋਟ ਕਰ ਲਓ, ਨੌ ਵਜੇ ਮਾਰਨਿੰਗ ਦਾ ਟਾਈਮ ਆ। ਆਓ ਕਰਦੇ ਹਾਂ ਗੱਲਬਾਤ ਬਈ ਰਾਣੇ ਦੇ ਨਾਲ, ਪੁੱਛਦੇ ਹਾਂ ਕੀ ਇਨਫੋਰਮੇਸ਼ਨ ਅੱਜ ਇਹਨਾਂ ਪਸ਼ੂਆਂ ਦੀ। ਸਭ ਤੋਂ ਪਹਿਲਾਂ ਵੀਰ ਰਾਣੇ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ। ਸਤਿ ਸ਼੍ਰੀ ਅਕਾਲ।
ਹੋਰ ਠੀਕ ਠਾਕ ਭਰਾ ਦੇ?
ਵਧੀਆ ਵਧੀਆ।
ਹੋਰ ਕਿਵੇਂ ਤਿਆਰੀਆਂ ਤੁਰੀਆਂ ਝੋਨੇ ਝਾਨੇ ਦੀਆਂ ਨਾਲ ਦੀ ਨਾਲ?
ਹਾਂ, ਹੁਣ ਇੱਕ ਅੱਧੇ ਦਿਨ ਚ ਛੱਡਦੇ ਪਾਣੀ, ਮੀਆਂ ਨੇ ਬੱਤੀ ਬੁੱਤੀ ਕਰਾ ਟਿਕੀ ਜਾਵੇ।
ਚਲੋ ਥੋੜਾ ਐਡਵਾਂਸ ਆ ਇੱਧਰਲੇ ਬੰਨੇ ਮਾਝੇ ਏਰੀਏ 'ਚ ਕਾਫੀ ਝੋਨਾ ਜਿਵੇਂ ਨਾ ਸਟਾਰਟ ਹੋ ਗਿਆ ਦੋ ਚੌਂ ਦਿਨਾਂ ਤੋਂ।
ਹਾਂਜੀ ਹਾਂਜੀ, ਸਾਡੇ ਤਾਂ ਬਹੁਤ ਦਿਨਾਂ ਦੇ ਇੱਧਰ ਝੋਨਾ ਲੱਗਣ ਡਿਆ।
ਠੀਕ ਆ ਠੀਕ ਆ। ਤੇ ਅੱਜ ਰਾਣੇ ਭਾਈ ਪਸ਼ੂ ਦੋ ਵਿਕਾਊ ਆ,
ਦੋ, ਹਾਂਜੀ, ਇੱਕ ਵੈੜ ਤੇ ਇੱਕ ਝੋਟੀ ਹੈ।
ਸੋਏ ਸਵਾਏ ਹੈ, ਤਸੱਲੀ ਪੂਰੀ।
ਹਾਂਜੀ, ਪੂਰੀ ਪੂਰੀ ਹੋ ਗਈ ਜੇ।
ਲਓ ਜੀ, ਪਹਿਲਾਂ ਉਸ ਦਿਨ ਆਪਾਂ ਪਾਈ ਸੀ ਇੱਕ ਝੋਟੀ ਤੇ ਇੱਕ ਮੈਂ ਪਾਈ ਸੀ, ਉਹਦੇ ਝੋਟੀ ਦਾ ਵੀ ਬਹੁਤ ਵਧੀਆ ਰਿਸਪੌਂਸ ਰਿਹਾ, ਚੰਗੀ ਸੀ ਉਹ ਵੀ, ਠੀਕ ਆ।
ਹਾਂਜੀ ਹਾਂਜੀ,
ਤੇ ਬਾਈ ਰਾਣੇ ਪਹਿਲੇ ਨੰਬਰ ਤੇ ਆ ਢੇਰੀ ਝੋਟੀ ਦੇ ਇੱਥੋਂ ਆਪਾਂ ਸਟਾਰਟ ਕਰ ਲਈਏ ਵੀ ਪੂਰੀ ਡਿਟੇਲ ਦੱਸ ਦਿਓ ਵੀ ਸੂਆ ਕਿੰਨਵਾਂ ਸੂਈ ਹੈ ਪਹਿਲਣੇ?
ਪਹਿਲਾ ਸੂਆ ਵੀਰ ਜੀ। ਹਾਂਜੀ, ਤੇ ਪੰਦਰਾਂ ਤੋਂ ਵੀਹ ਦਿਨ ਦਾ ਸਮਾਂ ਸੂਈ ਨੂੰ ਹੋ ਗਿਆ।
ਠੀਕ ਹੈ ਜੀ।
ਹਾਂਜੀ, ਦਸ ਕਿਲੋ ਦੁੱਧ ਤਿਆਰ ਆ।
ਹੂੰ ਪੰਦਰਾਂ ਤੋਂ ਵੀਹ ਦਿਨ ਦਾ ਜਿਹੜਾ ਸਮਾਂ ਦੋਸਤੋ ਇਹਨੂੰ ਹੋ ਗਿਆ ਸੂਈ ਨੂੰ, ਤੇ ਦਸ ਕਿਲੋ ਦੁੱਧ ਬਿਲਕੁਲ ਤਿਆਰ ਆ।
ਹਾਂਜੀ,
ਆਹ ਥਣ ਭਾਂਡਾ ਜੇ ਤੇ ਬੱਚਾ ਥੱਲੇ ਆਹ ਕੱਟੀ ਹੈ, ਠੀਕ ਹੈ ਜੀ।
ਕੱਟੀ। ਪੰਦਰਾਂ ਤੋਂ ਵੀਹ ਦਿਨ ਦੀ ਹੋ ਗਈ ਫਿਰ।
ਲਓ ਜੀ, ਪੰਦਰਾਂ ਤੋਂ ਵੀਹ ਦਿਨ ਦਾ ਜਿਹੜਾ ਸੂਆ ਤੇ ਬਿਲਕੁਲ ਦੁੱਧ ਤੇ ਪਸ਼ੂ ਪੀਕ ਤੇ ਆ ਜਾਂਦਾ।
ਹਾਂਜੀ,
ਜੇਕਰ ਆਪਾਂ ਵੀਹ ਪੱਚੀ ਕੁ ਦਿਨ ਤੇ ਗੱਲ ਕਰੀਏ ਨਾ, ਇੱਥੇ ਪਸ਼ੂ ਜਿਹੜਾ ਦੁੱਧ ਤੇ ਆ ਜਾਂਦਾ। ਤੇ ਹੁਣ ਮੌਕੇ ਦਾ ਜਿਹੜਾ ਹਾਜ਼ਰ ਆ ਉਹ ਦਸ ਕਿਲੋ ਹੈਗਾ, ਠੀਕ ਹੈ, ਜਿਹੜਾ ਕਿਸੇ ਵੀਰ ਨੇ ਘਰ ਪਹੁੰਚ ਕੇ ਚੁਵਾਈ ਕਰ ਲੈਣੀ ਹੈ।
ਜੇ ਕਿਸੇ ਵੀਰ ਨੇ ਆਨਲਾਈਨ ਮੰਗਾਉਣੀ ਹੋਵੇ, ਉਹਨੂੰ ਆਪਾਂ ਦੁੱਧ ਦਸ ਹੀ ਹੋਊਗਾ, ਆਪਾਂ ਨੌ ਕਿਲੋ ਦੀ ਗਾਰੰਟੀ ਦਿਆਂਗੇ।
ਜੇ ਕਿਸੇ ਨੇ ਆਨਲਾਈਨ ਮੰਗਾਉਣੀ ਹੈ ਜੀ, ਠੀਕ ਆ ਜੀ, ਨੌ ਕਿਲੋ ਦੀ ਪੂਰੀ ਤਸੱਲੀ ਹੋਊਗੀ ਹੈ।
ਹਾਂਜੀ ਹਾਂਜੀ, ਉਹਨੂੰ ਨੌ ਕਿਲੋ ਦੀ ਗਾਰੰਟੀ। ਹਾਂਜੀ, ਹੋਊ ਦਸ ਕਿਲੋ ਹੀ।
ਠੀਕ ਆ ਜੀ,
ਤੇ ਚੋਣ ਚਾਣ ਚਵਾਈ ਬਹੁਤ ਸਾਫ, ਦੋ ਪੌਣੇ ਦੋ ਕਿਲੋ ਗਾੜੀ ਹੈ ਝੋਟੀ ਦੀ।
ਠੀਕ ਹੈ ਜੀ।
ਹਾਂਜੀ
ਸੋ ਦੋਸਤੋ ਜਿਹੜੇ ਵੀਰ ਨੇ ਕਿਤੇ ਆਨਲਾਈਨ ਸੌਦਾ ਕਰਨਾ, ਬਾਕੀ ਮੈਂ ਆਨਲਾਈਨ ਵੀ ਚਲੋ ਬੈਸਟ ਹੁੰਦਾ, ਬਾਕੀ ਜੇਕਰ ਮਾਲਕ ਤੇ ਤੇ ਇੱਕ ਦੂਜੇ ਤੇ ਤੁਹਾਨੂੰ ਇਤਬਾਰ ਹੈਗਾ ਵੀ ਜੋ ਦੱਸੀ ਆ ਚੀਜ਼ ਉਹ ਨਿਕਲਣੀ ਚਾਹੀਦੀ ਆ। ਬਾਕੀ ਪਹਿਲ ਜਿਹੜੀ ਹੈਗੀ ਜੇ ਘਰੇ ਆਣ ਕੇ ਵੀ ਚਾਹੋਗੇ ਤਾਂ ਨੌ ਤੋਂ ਪਲੱਸ ਦੁੱਧ ਹੋਊਗਾ। ਬਾਕੀ ਜੇ ਕਿਸੇ ਵੀਰ ਨੇ ਆਨਲਾਈਨ ਮੰਗਾਉਣੀ ਆ ਤੇ ਉਹ ਤੁਹਾਡੀ ਆਪਦੀ ਖੁਸ਼ੀ ਆ ਵੀ ਨੌ ਕਿਲੋ ਹੋਊਗਾ, ਬਾਕੀ ਘਰ ਦਾ ਦਸ ਆ, ਪਰ ਨੌ ਕਿਲੋ ਤੁਸੀਂ ਮੰਨ ਕੇ ਸੌਦਾ ਕਰ ਲਿਓ ਆਨਲਾਈਨ ਵਾਲੇ ਖਾਸ ਤੌਰ ਤੇ ਵੀਰ ਜਿਹੜੇ ਹੈਗੇ, ਠੀਕ ਆ।
ਤੇ ਆਹ ਥਣ ਭਾਂਡਾ ਜੀ, ਠੀਕ ਆ। ਚੌਵੇਂ ਥਾਣਾ ਜਿਹੜੇ ਚਾਰ ਥਾਂ ਦੀ ਵਿੱਥ ਵੁੱਥ ਜਿਹੜੀ ਬਿਲਕੁਲ ਆ ਤੁਸੀਂ ਦੇਖ ਲਓ ਵੀਡੀਓ ਦੇ ਵਿੱਚ, ਤੇ ਬਿਲਕੁਲ ਐਨ ਮੁੱਠੀ ਵਾਲਾ ਥਾਣਾ, ਠੀਕ ਆ। ਤੇ ਸੂਈ ਇਹ ਪਹਿਲਾ ਸੂਆ, ਬਾਕੀ ਖੋਲ ਕੇ ਤੋੜ ਕੇ ਦਿਖਾ ਦਿੰਨੇ ਆਪਾਂ ਤੁਹਾਨੂੰ। ਖੋਲ ਦਿਓ ਰਾਣੇ ਵੀਰ, ਦਿਖਾ ਦਈਏ। ਬਾਕੀ ਚਵਾਈ ਚਵਾਈ ਵੀਰ ਕੋਈ ਭੂਰ ਛੱਟੇ ਤੋਂ ਬਿਨਾਂ ਹੀ ਆ ਕੰਮ?
ਨਾ ਨਾ, ਬਹੁਤ ਸੋਹਣੀ ਚਵਾਈ ਵੀਰੇ।
ਠੀਕ ਆ, ਠੀਕ ਆ।
ਹਾਂਜੀ।
ਤੇ ਕੋਈ ਭੈਣ ਭਰਾ ਕੋਈ ਘਰੇਲੂ ਵੀਰ ਲੈ ਕੇ ਜਾਵੇ, ਕੋਈ ਕਿਸੇ ਤਰ੍ਹਾਂ ਦੀ ਕੋਈ ਨਹੀਂ ਉਨੀ ਕੀ ਹੈਗੀ ਵੀ ਕੋਈ ਐਂ ਇੱਕ।
ਨਾ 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 ਨਾ, ਧਾਰ ਦਾ ਫਰਕ ਨਾ ਹੋਊਗਾ।
ਠੀਕ ਆ ਭਰਾ। ਤੇ ਰਾਣੇ ਬਾਈ ਮੁੱਲ ਇਹਦਾ ਲੈਣ ਦੇਣ ਫਿਰ ਕੀ ਕਰਤਾ?
ਮੁੱਲ ਤੇ ਵੇਖ ਲਓ ਹੁਣ ਬਾਜ਼ਾਰ ਦੇ ਹਿਸਾਬ ਨਾਲ ਭਾਵੇਂ ਆਪਾਂ ਸੱਤਰ ਪਝੱਤਰ ਵੀ ਕਰੀ ਜਾਈਏ, ਆਪਣੀ ਡਿਮਾਂਡ ਹੈਗੀ ਪੈਂਹਠ ਹਜ਼ਾਰ ਰੁਪਈਆ ਤੇ ਬਾਹਠ ਹਜ਼ਾਰ ਦਾ ਮਾਨਤਾਨ ਹੋ ਜਾਊਗਾ।
ਹਾਂਜੀ ਹਾਂਜੀ। ਪੈਂਹਠ ਹਜ਼ਾਰ, ਬਾਹਠ ਹਜ਼ਾਰ, ਹਾਂ ਨਾਲ ਹੀ ਗੱਲ ਹੀ ਆ ਜੀ।
ਹਾਂਜੀ, ਉਹਦੇ ਚੋਂ ਪੰਜ ਸੌ ਛੋਟ ਕਰ ਦਿਆਂਗੇ।
ਠੀਕ ਆ ਜੀ,
ਹਾਂਜੀ, ਸਾਢੇ ਇਕਾਹਠ ਦੀ ਦੇ ਦਾਂਗੇ।
ਠੀਕ ਆ ਜੀ। ਬਾਹਠ ਹਜ਼ਾਰ ਦੇ ਵਿੱਚੋਂ ਵੀ ਭਰਾਵੋ ਪੰਜ ਸੌ ਰੁਪਈਆ ਮਾਨਤਾਨ ਆ, ਸਾਢੇ ਇਕਾਹਠ ਹਜ਼ਾਰ ਦੀ ਜਿਹੜੀ ਆ ਲਾਸਟ ਲੈ ਦੇ ਆ, ਠੀਕ ਆ। ਮੁੱਲ ਜਿਹੜਾ ਕਰਾਉਣ ਨੂੰ ਵੀ ਹੁੰਦਾ ਵੀ ਪੈਂਹਠ ਹਜ਼ਾਰ ਕਰ ਲਈਏ, ਵੈਸੇ ਸੱਤਰ ਪਝੱਤਰ ਦੀਆਂ ਵੀ ਅੱਜ ਕੱਲ੍ਹ ਬਿਲਕੁਲ ਤਾਜ਼ੀਆਂ ਮੱਝਾਂ ਜਿਹੜੀਆਂ ਝੋਟੀਆਂ ਮਿਲੀ ਜਾਂਦੀਆਂ ਨੇ। ਤੇ ਫਿਲਹਾਲ ਪੈਂਹਠ ਹਜ਼ਾਰ ਦੇ ਵਿੱਚੋਂ ਸਿੱਧਾ ਹੀ ਡਾਤਾ ਵੀਰ ਨੇ, ਤੇ ਸਾਢੇ ਇਕਾਹਠ ਹਜ਼ਾਰ ਦੀ ਜਿਹੜੀ ਆ ਬਿਲਕੁਲ ਜੈਸ ਨੋ ਆ, ਠੀਕ ਆ। ਤੇ ਚਵਾਈ ਤੁਸੀਂ ਕਰ ਲਿਓ। ਬਾਕੀ ਥਣ ਦੇ ਬਾ ਬੈਕ ਸਾਈਡ ਤੋਂ ਜੇਕਰ ਦੇਖੀਏ ਬਿਲਕੁਲ ਪੱਧਰ ਥਣ ਦੇ ਬਾ ਹੈਗਾ। ਤੇ ਚਵਾਈ ਵੀਰ ਸੁਬਾਹ ਕਰਤੀ ਸੀ ਇਹਦੀ
ਹਾਂਜੀ, ਚੁਆਈ ਸਾਢੇ ਪੰਜ ਪੌਣੇ ਛੇ ਵਜੇ ਦੀ।
ਸਾਢੇ ਪੰਜ ਪੌਣੇ ਛੇ ਦੀ। ਬਾਕੀ ਘਰੇਲੂ ਮਾਲ ਵੀ ਹੈਗਾ ਆਪਣੇ ਕੋਲ ਹੈ ਨਾ ਨਾਲ।
ਹਾਂਜੀ ਹਾਂਜੀ ਹਾਂਜੀ,
ਤੇ ਪਸ਼ੂ ਵੀਰ ਕਹਿੰਦਾ ਸੀ ਵੀ ਇੱਕ ਸਾਢੇ ਕੁ ਪੰਜ ਵਜੇ ਛੇ ਵਜੇ ਜਿਹੜੀ ਚਵਾਈ ਆ ਮਾਰਨਿੰਗ ਕਰ ਦਈਦੀ ਪਸ਼ੂਆਂ ਦੀ। ਤੇ
ਕਿਉਂਕਿ ਫਿਰ ਮਾਲ ਸਾਰਾ ਆਪਦਾ ਘਰ ਵਾਲਾ ਵੀ ਚੋਣਾ ਹੁੰਦਾ ਨਾ, ਇਸ ਕਰਕੇ ਫਿਰ ਟਾਈਮ ਲੱਗ ਜਾਂਦਾ।
ਹੂੰ ਹੂੰ ਬਿਲਕੁਲ ਬਿਲਕੁਲ। ਤੇ ਫਿਲਹਾਲ ਜਿਹੜਾ ਸਮਾਂ ਦੋਸਤੋ ਨੌ ਵਜੇ ਦਾ, ਤੇ ਫਿਲਹਾਲ ਬਣਿਆ ਥਣਿਆ ਪਸ਼ੂ ਜਿਹੜਾ ਹੋਰ ਤੁਹਾਨੂੰ ਬਥੇਰੇ ਸਮਝ ਆਊਗਾ। ਬਾਕੀ ਮਾਰਨਿੰਗ ਸੁਬਾਹ ਚਵਾਈ ਹੋ ਗਈ ਹੈ, ਠੀਕ ਆ। ਬਾਕੀ ਥਣ ਭਾਂਡਾ ਜਿਹੜਾ ਲੇਵਾ ਬਿਲਕੁਲ ਸਾਫ ਸੁਥਰਾ। ਤੇ ਕੱਟੀ ਤੁਹਾਨੂੰ ਦਿਖਾਤੀ। ਇੱਕ ਅਵੈੜ ਆ ਵੀਰ ਦੇ ਕੋਲ, ਇਹ ਵੀ ਬਿਲਕੁਲ ਤਾਜ਼ੀ ਸੂਈ ਸਵਾਈ ਹੈ, ਠੀਕ ਆ। ਤੇ ਸੂਆ ਵੀ ਪਹਿਲਣੀ ਆ ਜੀ, ਪਲੂਣ ਬੱਛੀ ਸੂਈ ਹੈ, ਪਲੂਣ ਬੱਛੀ ਆ, ਚਾਰ ਦੰਦ ਮੂੰਹੋਂ, ਤੇ ਥੱਲੇ ਬੱਚਾ, ਇਹ ਬੱਚਾ ਮੇਲ ਕਾਫ ਆ, ਨੜੂ ਬੱਚੇ ਦੇ ਬਿਲਕੁਲ ਨਾਲ ਆ, ਤੁਸੀਂ ਦੇਖ ਸਕਦੇ ਹੋ ਜੀ।
ਪਹਿਲਣ ਪਹਿਲਣ, ਚਾਰ ਦੰਦ ਮੂੰਹ। ਵੱਛਾ ਜੀ।
ਤੇ ਦਿਨ ਵੀਰ ਚਾਰ ਪੰਜ ਕੀ ਹੋਏ ਕਿ ਜ਼ਿਆਦਾ ਹੋਏ?
ਛੇ ਸੱਤ ਦਿਨ ਹੋ ਗਏ।
ਹਫਤਾ ਮੰਨੀਏ ਫਿਰ, ਹਫਤਾ ਪੂਰਾ ਜਿਹੜਾ ਸਮਾਂ ਹੋ ਗਿਆ।
ਹਾਂਜੀ, ਹਫ਼ਤਾ ਹੀ ਮੰਨੋ ਤੇ।
ਬਾਕੀ ਆਹ ਥਣ ਭਾਂਡਾ ਦੋਸਤੋ, ਥਣ ਲੇਵਾ ਤੁਸੀਂ ਆ ਵੇਖੋ, ਬਿਲਕੁਲ ਪਤਲਾ ਜਿਹਾ ਥਣ ਆ, ਠੀਕ ਆ ਜੀ। ਤੇ ਮੁੱਠੀ ਵਾਲਾ ਥਣ, ਚਵਾਈ ਹੱਥੀ ਜਿਹੜਾ ਨਾਰਮਲੀ ਵੀਰ ਕਰ ਸਕਦਾ, ਕੋਈ ਦਿੱਕਤ ਨਹੀਂ ਗੀ, ਠੀਕ ਹੈ।
ਠੰਡੀ ਧੀਰੀ।
ਆਹ ਦੇਖੋ, ਤੇ ਦੁੱਧ ਵੀਰ ਹੁਣ ਅੱਜ ਹਫਤੇ ਦੇ ਦੌਰਾਨ ਕਿੰਨਾ ਕੁ ਚੱਲਣ ਡਿਆ?
ਤੇਰਾਂ ਕਿਲੋ ਹੋਊ ਵੀਰ ਜੀ।
ਬਿਲਕੁਲ ਮੌਕੇ ਤੇ।
ਹਾਂ, ਠੰਡਾ।
ਠੀਕ ਆ ਜੀ,
ਦੋ ਟਾਈਮ ਤਿੰਨ ਟਾਈਮ ਕੋ ਆਪਦੀ ਚਵਾਈ ਕਰੇ।
ਤੇਰਾਂ ਕਿਲੋ।
ਤੇ ਜੇ ਕਿਸੇ ਵੀਰ ਨੇ ਆਨਲਾਈਨ ਮੰਗਾਉਣੀ, ਉਹਨੂੰ ਬਾਰਾਂ ਕਿਲੋ ਦੀ ਗਾਰੰਟੀ ਦਿਆਂਗੇ ਆਪਾਂ।
ਹੂੰ
ਜੇ ਬਾਰਾਂ ਤੋਂ ਘੱਟ ਜੂ ਤਾਂ ਆਪਾਂ ਵੱਛੀ ਵਾਪਸ ਲੈ ਆਵਾਂਗੇ।
ਠੀਕ ਆ ਜੀ, ਮੌਕੇ ਤਾਂ ਹੁਣ ਤੇਰਾਂ ਚ ਹੋਊਗਾ ਕੋਈ ਵੀ।
ਹਾਂਜੀ, ਤੇਰਾਂ ਕਿਲੋ ਬੱਚੇ ਨੂੰ ਛੱਡ ਕੇ।
ਠੀਕ ਆ ਜੀ, ਬੱਚੇ ਨੂੰ ਛੱਡ ਕੇ ਦੋਸਤੋ।
ਹਾਂਜੀ, ਸੋਲਾਂ ਸਤਾਰਾਂ ਕਿਲੋ ਦੁੱਧ ਕਰ ਜੂਗੀ ਸਾਂਭਿਆ।
ਠੀਕ ਆ, ਠੀਕ ਆ।
ਤੁਹਾਨੂੰ ਪਤਾ ਨਹੀਂ, ਪਤਾ ਨਹੀਂ ਨਹੀਂ ਡੰਗ ਦੁੱਧ ਤੇ ਆਉਂਦਾ।
ਹੂੰ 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 ਠੀਕ ਆ। ਤੇ ਚਵਾਈ ਚੁਈ ਚੰਗੀ ਸਾਫ਼ ਆ?
ਬਹੁਤ ਸੋਹਣੀ ਚਾਹੀਦਾ, ਠੰਡੀ ਬਹੁਤ ਜ਼ਿਆਦੀ ਹੈ।
ਠੀਕ ਆ।
ਹਾਂਜੀ,
ਪਸ਼ੂ ਜਿਹੜੇ ਦੋਸਤੋ ਵਪਾਰ ਜਿਹੜੇ ਵੀਰ ਚੰਗਾ ਸੁਥਰਾ ਸਾਫ਼ ਕਰਦੇ ਆ, ਉਹ ਕੋਈ ਇਹ ਚੱਕਰ ਵਾਲੀ ਗੱਲ ਨਹੀਂ ਰਹਿ ਜਾਂਦੀ ਵੀ ਯਾਰ ਕੋਈ ਛੱਟਾ ਮਾਰੂਗਾ, ਭੂਰ ਛੱਟਾ ਹੋਊਗਾ, ਫੁਹਾਰਾ ਹੋਊਗਾ ਥਣ ਦੇ ਵਿੱਚ। ਚੰਗੀ ਇੱਕ ਨੰਬਰ ਚਵਾਈ ਹੋਊਗੀ, ਠੀਕ ਆ। ਤੇ ਖੋਲ ਕੇ ਬਾਈ ਰਾਣੇ ਵੀਰੇ ਨੂੰ ਤੋੜ ਕੇ ਦਿਖਾ ਦਿਓ। ਬਾਕੀ ਵੰਡ ਵੁੰਡ ਜਿਹੜੀ ਆ ਦੋਸਤੋ ਵੈੜ ਦੇ ਥਣਾਂ ਦੀ ਚੰਗੀ ਆ, ਠੀਕ ਆ। ਤੇ ਕੱਦ ਕਾਠੀ ਸੋਹਣਾ, ਬਾਕੀ ਨਵੀਂ ਵੱਛੀ ਆ, ਮੂੰਹਾਂ ਚੌਗੀ ਆ, ਚਾਰ ਦੰਦ ਆ। ਤੇ ਰਾਣੇ ਵੀਰ ਫਿਰ ਇਹਦਾ ਮੁੱਲ ਕੀ ਕਰਤਾ ਲੈਣ ਦੇਣ?
ਮੁੱਲ ਦੇਣ ਲੈਣ ਵਾਲਾ ਪੰਤਾਲੀ ਹਜ਼ਾਰ ਰੁਪਈਆ।
ਪੰਤਾਲੀ,
ਹਾਂਜੀ, ਤੇ ਚੁਤਾਲੀ ਹਜ਼ਾਰ ਦੀ ਵੱਛੀ ਦੇ ਦਿਆਂਗੇ, ਉਹ ਚੋਂ ਪੰਜ ਸੌ ਛੋਟ ਕਰ ਦਿਆਂਗੇ।
ਚੁਤਾਲੀ ਹਜ਼ਾਰ ਦੀ। ਠੀਕ ਆ ਜੀ,
ਹਾਂਜੀ, ਸਾਢੇ ਤਰਤਾਲੀ ਦੇ ਦਿਆਂਗੇ।
ਠੀਕ ਆ। ਸਾਢੇ ਤਰਤਾਲੀ ਦੀ ਭਰਾਵੋ ਹਾਂ ਨਾ ਹੈਗੀ ਆ, ਠੀਕ ਆ। ਤੇ ਡਿਮਾਂਡ ਵੈਸੇ ਕਰਨ ਨੂੰ ਵੀਰਾਂ ਦਾ ਵੀ ਪੰਤਾਲੀ ਆ, ਠੀਕ ਆ। ਤੇ ਬਾਕੀ ਸੁਬਾਹ ਜਿਹੜੀ ਚਵਾਈ ਹੋਈ ਆ ਦੋ ਪਸ਼ੂਆਂ ਦੀ, ਸੋ ਬਾਕੀ ਕਿਸੇ ਵੀਰ ਦੇ ਮਨ ਦੇ ਵਿੱਚ ਕੋਈ ਡਾਊਟ ਆ, ਦੱਸੇ ਮੁਤਾਬਕ ਜਿੰਨਾ ਦੁੱਧ ਦੱਸਿਆ ਗਿਆ ਉਹਨੂੰ ਵੈਰੀਫਾਈ ਕਰਨਾ ਤੁਸੀਂ ਘਰ ਵਿਜ਼ਿਟ ਕਰਕੇ ਕਰ ਲਿਓ, ਠੀਕ ਆ ਜੀ। ਦੋ ਟਾਈਮ ਤਿੰਨ ਟਾਈਮ ਚੁਵਾਈ ਕਰ ਸਕਦੇ ਹੋ ਤੇ ਖਾਸ ਵਿਜ਼ਿਟ ਪਿੰਡ ਨਾਰਲੀ ਕਰਨੀ ਆ ਤੁਸੀਂ। ਇਹ ਦੋ ਪਸ਼ੂ ਸੀ ਅੱਜ ਵੀਰ ਰਾਣੇ ਦੇ ਕੋਲ, ਠੀਕ ਆ। ਤੇ ਰਾਣੇ ਵੀਰ ਇੱਕ ਸੰਪਰਕ ਨੰਬਰ ਆਪਣੇ ਦੱਸ ਦਈਏ ਜੀ।
ਪਝੱਤਰ ਦੋ ਅੱਸੀ ਤੇਈ ਤਿੰਨ ਛਿਆਲੀ।
ਹਾਂਜੀ, ਠੀਕ ਹੈ ਜੀ।
ਹਾਂਜੀ।
ਇਹ ਨੰਬਰ ਜਿਹੜੇ ਭਰਾਵੋ ਲਗਾਤਾਰ ਆਪਾਂ ਸਕਰੀਨ ਦੇ ਥੱਲੇ ਚੱਲਦੇ ਕਰ ਦੇਣੇ ਆ, ਨੰਬਰਾਂ ਤੇ ਤੁਸੀਂ ਸੰਪਰਕ ਕਰਕੇ ਗੱਲਬਾਤ ਕਰ ਸਕਦੇ ਹੋ। ਅੱਜ ਇਸ ਵੀਡੀਓ ਦੇ ਵਿੱਚ ਇੰਨਾ ਹੀ ਸੀਗਾ ਦੋਸਤੋ। ਇੱਕ ਝੋਟੀ ਦਿਖਾਤੀ ਆ ਤੁਹਾਨੂੰ ਬਿਲਕੁਲ ਤਾਜ਼ੀ ਸੂਈ ਸਵਾਈ ਤੇ ਇੱਕ ਵੈੜ ਦਿਖਾਤੀ ਆ, ਠੀਕ ਹੈ। ਤੇ ਭਾਅ ਪੜਤਾ ਬਿਲਕੁਲ ਜਾਇਜ਼ ਆ, ਵਾਜਬ ਰੇਟ ਆ, ਠੀਕ ਹੈ ਜੀ। ਰੇਟ ਮੁੱਲ ਜਿਹੜੇ ਦੋਸਤੋ ਪਝੱਤਰ ਦੇ ਵੀ ਆ, ਸੱਤਰ ਦੇ ਵੀ ਆ, ਬਾਕੀ ਬਿਲਕੁਲ ਜੈਨੂਅਨ ਵੀਰ ਨੇ ਮੁੱਲ ਕੀਤਾ, ਜਾਇਜ਼ ਕੀਤਾ, ਹਰ ਇੱਕ ਵੀਰ ਦੀ ਪਹੁੰਚ ਦੇ ਵਿੱਚ ਆ ਬਿਲਕੁਲ ਇਹ ਝੋਟੀ ਤੇ ਵੈੜ। ਮਿਲਦੇ ਆ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਕਿਸਾਨ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।